ਗੁਰਦਾਸਪੁਰ ਵਿੱਚ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਜਿਹੜਾ ਜੀ ਇੱਕ ਵੱਡਾ ਉਪਰਾਲਾ ਕੀਤਾ ਗਿਆ ਵਾ। ਸੋ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਗੁਰਦਾਸਪੁਰ ਦੇ ਜੇਲ੍ਹ ਰੋਡ ਤੇ ਆ। ਸੋ ਜੇਲ੍ਹ ਰੋਡ ਦੇ ਉੱਪਰ ਜਿਹੜਾ ਵਾ ਜੀ ਨਗਰ ਕੌਂਸਲ ਪ੍ਰਧਾਨ ਸਰਦਾਰ ਬਲਜੀਤ ਸਿੰਘ ਪਾਹੜਾ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਵਾ ਤੁਸੀਂ ਦੇਖੋ ਵੀ ਲਗਾਤਾਰ ਜਿਹੜਾ ਵਾ ਸੜਕਾਂ ਦੀ ਸਫਾਈ ਜਿਹੜੀ ਕੀਤੀ ਜਾ ਰਹੀ ਆ। ਸੋ ਇਹ ਜਿਹੜਾ ਇੱਕ ਵੱਡਾ ਉਪਰਾਲਾ ਵਾ ਜੀ, ਗੁਰਦਾਸਪੁਰ ਨੂੰ ਜਿਹੜਾ ਵਾ ਸਾਫ਼ ਸੁਥਰਾ ਅਤੇ ਸੁੰਦਰ ਬਣਾਉਣ ਵਾਸਤੇ ਇਹ ਉਪਰਾਲਾ ਜਿਹੜਾ ਵਾ ਵਿੱਢਿਆ ਗਿਆ ਵਾ। ਸੋ ਇਹਦੇ ਤਹਿਤ ਜਿਹੜਾ ਵਾ ਤਕਰੀਬਨ ਅਸੀਂ ਦੇਖ ਰਹੇ ਹਾਂ ਵੀ ਜਿੰਨੇ ਵੀ ਗੁਰਦਾਸਪੁਰ ਦੇ ਰੋਡ ਆ ਜੀ, ਹਰੇਕ ਰੋਡ ਤੇ ਜਿਹੜੀ ਆ ਇਹ ਸਾਫ਼ ਸਫਾਈ ਜਿਹੜੀ ਆ ਅਭਿਆਨ ਜਿਹੜਾ ਚੱਲਦਾ ਪਿਆ ਵਾ। ਸੋ ਸਰਦਾਰ ਬਲਜੀਤ ਸਿੰਘ ਪਾਹੜਾ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਔਰ ਦੇਖੋ JCB machine ਔਰ ਇਹ ਟੀਮ ਜਿਹੜੀ ਹੈ ਜੀ ਕਿਤੇ ਨਾ ਕਿਤੇ ਨਗਰ ਕੌਂਸਲ ਦੀ ਜਿਹੜੀ ਹੈ ਇਹ ਵਧਾਈ ਦੀ ਹੱਕਦਾਰ ਹੈ ਜੀ। ਦਿਨ ਰਾਤ ਕੰਮ ਕਰ ਰਹੀ ਹੈ ਟੀਮ ਜੀ। ਸੋ ਇਹ ਬੜਾ ਵੱਡਾ ਉਪਰਾਲਾ ਵਾ, ਨਹੀਂ ਤੇ ਆਮ ਦੇਖਣ 'ਚ ਮਿਲਦਾ ਵੀ ਨਗਰ ਕੌਂਸਲ ਦੇ ਕਰਮਚਾਰੀ ਜਿਹੜੇ ਦਿਨ ਦਿਨ ਜਿਹੜਾ ਕੰਮ ਕਰਦੇ ਨੇ। ਸੋ ਇੱਥੇ ਕਿਤੇ ਨਾ ਕਿਤੇ ਗੁਰਦਾਸਪੁਰ ਵਿੱਚ ਰਾਤ ਵੇਲੇ ਵੀ ਜਿਹੜੇ ਕੰਮ ਜਿਹੜੇ ਕੀਤੇ ਜਾ ਰਹੇ ਨੇ। ਸੋ ਸਰਦਾਰ ਬਲਜੀਤ ਸਿੰਘ ਪਾਹੜਾ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸੋ ਇਹ ਦੇਖੋ ਤੁਸੀਂ ਢੇਰ ਲੱਗੇ ਤੇ ਮਿੱਟੀ ਦੇ ਜੀ, ਵੱਡੇ ਵੱਡੇ ਜਿਹੜੇ ਢੇਰ ਲੱਗੇ ਆ, ਇਹ ਸਾਰੀ ਮਿੱਟੀ ਜਿਹੜੀ ਹੈ ਸਾਈਡਾਂ ਤੋਂ ਕੱਢੀ ਗਈ ਆ। ਔਰ ਜਿਹੜੀ ਤਸਵੀਰ ਹੈ ਇਹ ਗੁਰਦਾਸਪੁਰ ਦੀ ਇੱਕ ਸੁੰਦਰ ਤਸਵੀਰ ਜਿਹੜੀ ਬਣਾਉਣ ਦਾ ਜਿਹੜਾ ਸੁਪਨਾ ਵਾ ਸਰਦਾਰ ਬਲਜੀਤ ਸਿੰਘ ਪਾਹੜਾ ਜੀ ਦਾ ਵਾ। ਸੋ ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਇੱਕ ਵੱਡਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਵਾ ਕਿ ਗੁਰਦਾਸਪੁਰ ਨੂੰ ਇੱਕ ਸੁੰਦਰ ਰੂਪ ਜਿਹੜਾ ਦਿੱਤਾ ਜਾ ਰਿਹਾ ਵਾ ਜੀ।
ਬਿਲਕੁਲ ਜੀ, ਅਸੀਂ ਪਿਛਲੇ 3-4 ਦਿਨ ਤੋਂ ਜਿਹੜਾ ਲਗਾਤਾਰ ਸਫਾਈ ਮੁਹਿੰਮ ਜਿਹੜੀ ਆ ਸਟਾਰਟ ਕੀਤੀ ਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਬੜਾ ਤਿਉਹਾਰ ਜਿਹੜਾ ਦੀਵਾਲੀ ਦਾ ਤਿਉਹਾਰ ਜਿਹੜਾ ਉਹ ਆ ਰਿਹਾ, ਉਹਦੇ ਮੱਦੇਨਜ਼ਰ ਜਿਹੜਾ ਅਸੀਂ ਅੱਜ ਜੇਲ੍ਹ ਰੋਡ 'ਤੇ ਪਿਛਲੇ 3 ਦਿਨਾਂ ਤੋਂ ਦੇਖ ਸਕਦੇ ਹੋ ਤੁਸੀਂ ਵੀ ਸਾਰੇ ਰੋਡਸ, ਜਿਵੇਂ ਇਹ ਰੋਡਸ ਹੋ ਗਿਆ ਆਪਣੇ ਇੱਕ ਸੰਗਲਪੁਰਾ ਰੋਡ, ਟੋਟਲ ਸ਼ਹਿਰ ਦੇ ਜਿੰਨੇ ਐਂਟਰ ਪੁਆਇੰਟ ਤੋਂ ਲੈ ਕੇ ਸ਼ਹਿਰ ਤੱਕ ਜਿਹੜੇ ਰੋਡਸ ਨੇ, ਉਹਨਾਂ ਦੀ ਜਿਹੜਾ ਜਿੰਨਾ ਵੀ ਕੂੜਾ ਮਲਬਾ, ਜਿੱਦਾਂ ਲੋਕ ਕਈ ਹੁਣ ਇਹ ਪੁਆਇੰਟ ਜਿਹੜਾ ਵਾ ਕੋਸ਼ਿਸ਼ ਕਰ ਰਹੇ ਆ ਵੀ ਪੱਕਾ ਹੀ ਬੰਦ ਕਰ ਦਈਏ ਜੇਲ੍ਹ ਰੋਡ 'ਤੇ, ਪਰ ਫਿਰ ਵੀ ਜਦੋਂ ਸਫਾਈ ਕਰਕੇ ਕੱਲ੍ਹ ਗਏ ਆ, ਫਿਰ ਵੀ ਲੋਕ ਜਿਹੜੇ ਆ ਉਹ ਘਰਾਂ ਦੇ ਵਿੱਚੋਂ ਕੂੜਾ ਲਿਆ ਕੇ ਇੱਥੇ ਅਗਲੇ ਦਿਨ ਫਿਰ ਕੂੜਾ ਮਿਲਿਆ। ਜਿੰਨਾ ਮਰਜ਼ੀ ਕੰਮ ਕਰ ਲਈਏ, ਜਿੰਨਾ ਚਿਰ ਲੋਕ ਸਾਥ ਨਹੀਂ ਦੇਣਗੇ, ਓਨਾ ਚਿਰ ਜੇ ਤੁਸੀਂ ਕਹੋ ਵੀ ਇਕੱਲੀ ਨਗਰ ਕੌਂਸਲ, ਇਕੱਲਾ ਨਗਰ ਕੌਂਸਲ ਪ੍ਰਧਾਨ ਜਾਂ ਕੋਈ ਇਸ ਵਾਰਡ ਦਾ MC ਸਫਾਈ ਕਰ ਲਏ, ਉਹ ਕੰਮ ਨਹੀਂ ਹੋ ਸਕਦਾ। ਇਸ ਕਰਕੇ ਤੁਹਾਡੇ ਜ਼ਰੀਏ ਇਹੋ ਹੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਲੋਕ ਵੀ ਸਾਥ ਦੇਣ, ਜਿੱਥੇ ਕੋਈ ਪ੍ਰੋਬਲਮ ਆਉਂਦੀ ਆ ਉਹਨਾਂ ਨੂੰ ਸਾਨੂੰ ਦੱਸਣ, ਜੇ ਘਰਾਂ ਦੇ ਵਿੱਚ ਜਿਹੜਾ ਵਾ ਗਿੱਲਾ ਕੂੜਾ ਸੁੱਕਾ ਕੂੜਾ ਅਲੱਗ ਕਰਨ, ਜਿੱਥੇ ਸਫਾਈ ਕਰਮਚਾਰੀ ਨਹੀਂ ਪਹੁੰਚਦੇ ਉਹ ਮੇਰੇ ਧਿਆਨ 'ਚ ਲਿਆਉਣ, ਉੱਥੇ ਉਹਨਾਂ ਦਾ ਪ੍ਰਬੰਧ ਕੀਤਾ ਜਾਊ। ਘਰਾਂ ਦੇ ਵਿੱਚੋਂ ਕੂੜਾ ਜਿਹੜਾ ਸਾਨੂੰ ਕਰਮਚਾਰੀਆਂ ਨੂੰ ਦਿੱਤਾ ਜਾਏ, ਤਾਂ ਜੋ ਜਿਹੜਾ ਵਾ ਰੋਡਸ ਦੇ ਉੱਤੇ ਜਿਹੜਾ ਰਾਤ ਨੂੰ ਕਈ ਲੋਕ ਆਉਂਦੇ ਨੇ ਸਕੂਟਰੀ 'ਤੇ ਅਤੇ ਉਹ ਲਿਫਾਫਾ ਸੁੱਟ ਦਿੰਦੇ ਨੇ, ਅਤੇ ਉਹ ਬੜੀ ਮਾੜੀ ਗੱਲ ਹੈ, ਕਿਉਂਕਿ ਦੇਖੋ ਅਸੀਂ ਪੜ੍ਹੇ ਲਿਖੇ ਲੋਕ ਜਿਹੜੇ ਆ ਉਹ ਅਸੀਂ ਖਿਲਾਰਾ ਪਾ ਰਹੇ ਹਾਂ, ਗੰਦ ਪਾ ਰਹੇ ਹਾਂ ਰੋਡਸ 'ਤੇ। ਅਤੇ ਮੇਰਾ ਖਿਆਲ ਜਿੰਨੇ, ਮੈਨੂੰ ਇਹ ਕਹਿਣ 'ਚ ਕੋਈ ਸ਼ਰਮ ਵੀ, ਜਿੰਨੇ ਸਾਡੇ ਮਤਲਬ ਸਫਾਈ ਸੇਵਕ ਆ ਸਾਰੇ ਅਨਪੜ੍ਹ, ਕੋਈ 10th, ਕੋਈ ਪਲੱਸ 2 ਤੋਂ ਮੇਰਾ ਖਿਆਲ ਕੋਈ ਵੀ ਨਹੀਂ ਉੱਪਰ ਹੋਣਾ। ਅਤੇ ਜਿਹੜੇ ਪੜ੍ਹੇ ਲਿਖੇ ਲੋਕ ਨਹੀਂ ਉਹ ਸ਼ਹਿਰ ਦੀ ਸਫਾਈ ਕਰ ਰਹੇ ਆ, ਅਤੇ ਜਿਹੜੇ ਪੜ੍ਹੇ ਲਿਖੇ ਲੋਕ ਆ ਉਹ ਆਪਣੇ ਸੜਕਾਂ ਤੇ ਆਪਣੇ ਸ਼ਹਿਰ ਨੂੰ ਜਿਹੜਾ ਗੰਦਾ ਕਰ ਰਹੇ ਆ। ਇਸ ਤੋਂ ਪਹਿਲਾਂ ਪਰਸੋਂ ਆਪਣੇ ਜਹਾਜ਼ ਚੌਂਕ ਦੇ ਕੋਲ ਇੱਕ ਪੁਆਇੰਟ ਆ ਰਗਾਲੀਆ ਦੇ ਆਪੋਜ਼ਿਟ, ਕਾਂਗਰਸ ਭਵਨ ਦੇ, ਉੱਥੇ ਮੈਂ ਤੇ ਉੱਥੇ ਮੇਰੇ ਵਾਲਾ MC Varun, ਅਸੀਂ ਉਹ ਵੀ ਪੁਆਇੰਟ ਰਿਮੂਵ ਕਰਕੇ ਉੱਥੇ ਈਵਨ then ਵੀ ਗਮਲੇ ਰੱਖ ਕੇ ਗਿਆ ਮੈਂ ਵੀ ਗਰੀਨਰੀ, ਇੱਥੇ ਗਮਲੇ ਲਿਆ ਕੇ ਨਵੇਂ ਉਹ ਰੱਖੇ ਕਿ ਕੱਲ੍ਹ ਨੂੰ ਵੀ ਲੋਕ ਜਦੋਂ ਸੁੱਟਣ ਆਉਣ ਤੇ ਉਹਨਾਂ ਨੂੰ ਥੋੜ੍ਹਾ ਬਹੁਤਾ ਲੱਗੇ ਕਿ ਯਾਰ ਇੱਥੇ ਸਫਾਈ ਕੀਤੀ ਹੈ ਗਮਲੇ। ਉਹ ਵੀ ਵੀਡੀਓ ਵਾਇਰਲ ਕੀਤੀ ਕਿਸੇ ਨੇ ਤੇ ਉਹ ਵੀ ਹੋ ਰਹੀ ਆ। ਉੱਥੇ ਵੀ ਲੋਕਾਂ ਨੇ ਫਿਰ ਨੈਕਸਟ ਡੇ ਗਮਲਿਆਂ ਦਾ ਵੀ ਨਹੀਂ ਵੇਖਿਆ, ਸਫਾਈ ਵੀ ਨਹੀਂ ਵੇਖੀ, ਫਿਰ ਲਿਆ ਕੇ ਲਿਫਾਫੇ ਸਾਰੇ ਸੁੱਟ ਤੇ। ਕੂੜਾ ਭਰਦੇ ਨੇ, ਗਿੱਲਾ ਸੁੱਕਾ ਕੂੜਾ, ਗਿੱਲਾ ਸੁੱਕਾ ਇਕੱਠਾ ਹੀ ਉਹ ਲਿਆ ਕੇ ਤੇ ਉੱਥੇ ਸੁੱਟ ਦਿੰਦੇ ਨੇ। ਸੋ ਇਹੋ ਹੀ ਬੇਨਤੀ ਕਰਦੇ ਆ ਕਿ ਸਾਰੇ ਜਿਹੜੇ ਆ ਉਹ ਨਗਰ ਕੌਂਸਲ ਦਾ ਸਾਥ ਦੇਣ ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਸਕੀਏ। ਪਿਛਲੇ 4 ਦਿਨ ਤੋਂ ਸਾਰੇ MC ਸਾਹਿਬਾਨਾਂ ਦੀ ਡਿਊਟੀ ਲਗਾਈ ਆ ਕਿ ਸਵੇਰੇ ਜਿਹੜੇ ਆ ਕਰਮਚਾਰੀ ਉਹ ਵਾਰਡਾਂ ਦੇ ਵਿੱਚ ਕੰਮ ਕਰਦੇ ਨੇ, 2 ਵਜੇ ਤੋਂ ਬਾਅਦ ਇਹਨਾਂ ਦੇ ਗਰੁੱਪ ਬਣਾਏ ਆ। ਸਾਰੇ ਐਮਸੀਆਂ ਨੂੰ ਜਿੰਨੇ ਰੋਡਸ ਪੈਂਦੇ ਨੇ, ਉੱਥੇ MC ਨਾਲ ਆਪਣੀ ਸੁਪਰਵਿਜ਼ਨ 'ਚ ਰੋਡਸ ਜਿਹੜੇ ਆ ਉਹ ਸਫਾਈ ਕਰਾ ਰਹੇ ਆ। ਜਿਹੜਾ ਆਉਣ ਵਾਲੇ ਦਿਨਾਂ ਤੱਕ, ਦੀਵਾਲੀ ਤੱਕ ਆਪਣਾ ਟੀਚਾ ਹੈ ਕਿ ਸਾਰੇ ਰੋਡਸ ਜਿਹੜੇ ਆ ਉਹ ਆਪਾਂ ਇੱਕ ਵਾਰੀ ਕਲੀਅਰ ਕਰ ਦਈਏ, ਕੋਈ ਵੀ ਉੱਥੇ ਕੂੜਾ ਜਾਂ ਕੋਈ ਮਲਬਾ ਜਾਂ ਕੋਈ ਹੋਰ, ਉਹ ਸਾਰਾ ਜਿਹੜਾ ਉਹਨੂੰ ਰਿਮੂਵ ਕਰਕੇ ਸਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਪ੍ਰਧਾਨ ਜੀ, ਅਵੇਅਰਨੈਸ ਦੀ ਵੀ ਥੋੜ੍ਹੀ ਬਹੁਤੀ ਕਮੀ ਹੈਗੀ ਆ, ਜਿਹੜਾ ਲੋਕ ਇੱਦਾਂ ਦੁਬਾਰਾ ਸੁੱਟ ਦਿੰਦੇ ਕੂੜਾ ਤੇ।
ਬਹੁਤ ਜ਼ਿਆਦਾ, ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਬਹੁਤ ਜ਼ਿਆਦਾ ਅਵੇਅਰਨੈਸ ਦੀ ਲੋੜ ਹੈ। ਦੇਖੋ, ਰੋਡਸ ਦੇ ਉੱਤੇ ਗੰਦ ਪਾਉਣਾ ਮੈਨੂੰ ਨਹੀਂ ਲੱਗਦਾ ਇਹ ਚੰਗੀ ਗੱਲ ਹੈ। ਪੋਰਸ਼ ਏਰੀਆ ਦੇ ਵਿੱਚ ਵੀ ਇਹੋ ਹਾਲਾਤ ਆ। ਚੰਗੇ ਭਲੇ ਪਰਿਵਾਰ ਦੇ, ਹੁਣ ਮੈਂ ਨਾਮ ਨਹੀਂ ਲੈਣਾ, ਕਈ ਸਫਾਈ ਕਰਾਉਂਦਿਆਂ ਦੇਖੀਦਾ, ਕਈ ਚੰਗੇ ਭਲੇ ਪਰਿਵਾਰਾਂ ਦੇ ਲੋਕ ਜਿਹੜੇ ਆ ਉਹ ਲੇਡੀਜ਼ ਆਉਂਦੀਆਂ, ਉਹ ਲਿਫਾਫਾ ਸੁੱਟ ਕੇ ਜਾਂਦੀਆਂ। ਇਹ ਮਾੜੀ ਗੱਲ ਆ। ਇਹ ਘਰਾਂ ਦੇ ਵਿੱਚੋਂ ਜਿੱਥੇ ਕੋਈ ਪ੍ਰੋਬਲਮ ਆ, ਅਸੀਂ ਉਹਦਾ ਹੱਲ ਕਰਨ ਲਈ ਬੈਠੇ ਹਾਂ। ਸਾਨੂੰ ਦੱਸਿਆ ਜਾਏ ਕਿ ਇੱਥੇ ਸਾਨੂੰ ਇਸ ਕਰਕੇ ਅਸੀਂ ਸੁੱਟਣ ਆਉਂਦੇ ਹਾਂ ਕਿ ਇੱਥੇ ਸਫਾਈ ਕਰਮਚਾਰੀ ਨਹੀਂ ਆਉਂਦੇ, ਤੇ ਉੱਥੇ ਉਹਨਾਂ ਦਾ ਪ੍ਰਬੰਧ ਕਰਾਂਗੇ। ਜੇ ਕੋਈ ਨਹੀਂ ਸਫਾਈ ਸੇਵਕ ਜਾਂਦਾ, ਉਹਨੂੰ ਖਿੱਚਾਂਗੇ ਵੀ ਕਿਉਂ ਨਹੀਂ ਇਹਨਾਂ ਦੇ ਘਰਾਂ ਦਾ ਕੂੜਾ ਲੈਣ ਜਾਂਦਾ। ਤੇ ਥੋੜ੍ਹਾ ਜਿਹਾ ਲੋਕਾਂ ਨੂੰ ਵੀ ਅਵੇਅਰ ਹੋਣਾ ਪਊਗਾ ਤੇ ਸਾਥ ਦੇਣਾ ਪਊਗਾ, ਫਿਰ ਜਿਹੜਾ ਵਾ ਸ਼ਹਿਰ ਨੂੰ ਸਾਫ਼ ਸੁਥਰਾ ਕੀਤਾ ਜਾ ਸਕਦਾ। ਸੋ
ਪ੍ਰਧਾਨ ਜੀ, ਅਸ਼ੋਕ ਜੀ ਦੀ ਵਾਰਡ ਬਾਬਾ ਜੀ?
ਇਹ ਬਾਬਾ ਜੀ ਨੂੰ ਵਾਰਡ ਪੈਂਦਾ ਹੈ, ਜਿਹੜਾ ਰਾਈਟ ਸਾਈਡ ਆ ਇਹ ਬਾਬਾ ਜੀ ਕੋਲ ਆ, ਇਹ ਦੂਸਰੇ MC ਸਾਹਿਬ ਕੋਲ ਆ। ਸਾਰੇ MC ਸਾਹਿਬ ਨਾਲ ਹੋ ਕੇ ਤਕਰੀਬਨ ਪਿਛਲੇ 4 ਕੁ ਦਿਨਾਂ ਤੋਂ ਜਿਹੜਾ ਇਹ ਕੰਮ ਜਿਹੜਾ ਸਫਾਈ ਮੁਹਿੰਮ ਜਿਹੜੀ ਆ ਸਾਂਭ ਰਹੇ ਨੇ ਆਪੋ ਆਪਣੀ।
ਸੋ ਸ਼ਹਿਰ ਵਾਸੀਆਂ ਨੂੰ ਬਾਈ ਅਖੀਰ ਤੇ ਕੀ ਮੈਸੇਜ ਦਿਓਗੇ, ਕੀ ਅਪੀਲ ਕਰੋਗੇ?
ਮੈਂ ਤੁਹਾਡੇ ਨਾਲ ਪਹਿਲਾਂ ਹੀ ਕਹਿ ਚੁੱਕਿਆ, ਸ਼ਹਿਰ ਵਾਸੀਆਂ ਨੂੰ ਇਹੋ ਬੇਨਤੀ ਕਰਦਾ ਕਿ ਸੜਕਾਂ ਦੇ ਉੱਤੇ ਕੂੜਾ ਨਾ ਸੁੱਟਿਆ ਜਾਏ। ਜਿਹੜਾ ਵੀ ਕਰਮਚਾਰੀ, ਸਫਾਈ ਕਰਮਚਾਰੀ ਜਿਹੜਾ ਤੁਹਾਡੇ ਵਾਰਡ ਦੇ ਵਿੱਚ ਹੈ, ਉਹ ਜਦੋਂ ਆਉਂਦਾ ਹੈ, ਉਹਨਾਂ ਨੂੰ ਕੂੜਾ ਦਿੱਤਾ ਜਾਏ। ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ ਸੈਗਰੀਗੇਟ ਕਰਕੇ ਜਿਹੜਾ ਵਾ ਪੋਲੀਥੀਨ ਲਾਹੁਣ ਦਿਓ, ਗਿੱਲਾ ਕੂੜਾ ਅਲੱਗ ਅਲੱਗ ਦਿੱਤਾ ਜਾਏ, ਸੁੱਕਾ ਕੂੜਾ ਅਲੱਗ ਦਿੱਤਾ ਜਾਏ, ਤਾਂ ਜੋ ਜਿਹੜਾ ਵਾ ਸੜਕਾਂ ਦੇ ਉੱਤੇ ਜਿਹੜਾ ਖਿਲਾਰਾ ਵਾ, ਗੰਦਗੀ ਜਿਹੜੀ ਆ, ਉਹਦੇ ਤੋਂ ਅਸੀਂ ਬਚ ਸਕੀਏ।
ਭਾਜੀ, ਮਿਹਨਤ ਵੀ ਬੜੀ ਕਰਨੀ ਪੈ ਰਹੀ, ਮੈਂ ਦੇਖ ਰਿਹਾ ਵਾਂ ਕਿੰਨੀ ਕਿੰਨੀ ਮਿੱਟੀ ਜਿਹੜੀ ਪੁੱਟਣੀ ਪੈ ਰਹੀ ਹੈ।
ਮੈਂ ਤੇ 3-4 ਦਿਨ ਤੋਂ ਜੇਲ੍ਹ ਰੋਡ ਤੇ ਲੱਗੇ ਹੋਏ ਆ, ਆਪਣੇ ਗੁਰੂ ਨਾਨਕ ਆਪਣੇ ਪਾਰਕ ਤੋਂ ਲੈ ਕੇ ਜਿਹੜਾ ਇੱਧਰ ਨੂੰ ਸ਼ੁਰੂ ਕੀਤਾ ਗਿਆ। ਅਜੇ ਮੇਰਾ ਖਿਆਲ 3-4 ਦਿਨ ਇਸ ਰੋਡ ਤੇ ਹੀ ਲੱਗ ਜਾਣੇ ਆ, ਕਿਉਂ ਮਾਰਨਿੰਗ ਟਾਈਮ ਜਿਹੜਾ ਵਾ ਕੂੜਾ ਆਪਣੇ ਸਾਰਾ ਘਰਾਂ ਦਾ ਜਿਹੜਾ ਉਹ ਬਾਹਰ ਆ ਜਾਂਦਾ ਰੋਡਸ ਦੇ ਉੱਤੇ, ਉਹ ਵੀ ਚੱਕਣਾ ਹੁੰਦਾ। ਫਿਰ ਜਦੋਂ 2 ਵਜੇ ਤੋਂ ਬਾਅਦ ਜੇਸੀਬੀ, ਟਿੱਪਰਾਂ, ਮਸ਼ੀਨਰੀ ਫ੍ਰੀ ਹੁੰਦੀ ਆ, ਫਿਰ ਉਹ ਜਿਹੜਾ ਵਾ ਓਵਰ ਟਾਈਮ ਜਿਹੜਾ ਲਗਾ ਕੇ ਸਾਰੇ, ਮੈਂ ਸਫਾਈ ਕਰਮਚਾਰੀਆਂ ਦਾ ਵੀ ਧੰਨਵਾਦ ਕਰਦਾ, ਕਦੀ ਵੀ ਇਹਨਾਂ ਨੇ ਮੈਨੂੰ ਨਾਂਹ ਨਹੀਂ ਕੀਤੀ। ਮਾਰਨਿੰਗ ਤੋਂ ਜੇਸੀਬੀ ਆਪਰੇਟਰ ਕੰਮ ਕਰ ਰਹੇ ਨੇ, ਹੁਣ ਰਾਤ 10:30। ਮੇਰਾ ਮੇਨ ਮੋਟਿਵ ਇਹ ਹੁੰਦਾ ਉੱਥੇ ਖੜ੍ਹਨ ਦਾ ਕਿ ਉਹਨਾਂ ਨੂੰ ਪੁਸ਼ਅਪ, ਉਹਨਾਂ ਨੂੰ ਮੋਟੀਵੇਟ ਹੁੰਦੇ ਨੇ ਮੇਰੇ ਵੱਲ ਵੇਖ ਕੇ, ਪ੍ਰਧਾਨ ਜੀ ਆਪ ਖੜ੍ਹੇ ਨੇ। ਉਹ ਫਿਰ ਰਾਤ ਵੀ ਮੇਰਾ ਖਿਆਲ 10:30, 11 ਵਜੇ ਜਿਹੜਾ ਹੈ, ਹੁਣ ਇੱਕ ਜੇਸੀਬੀ ਇੱਥੇ ਚੱਲ ਰਹੀ ਹੈ, ਇੱਕ ਜਿਹੜੀ ਬਟਾਲਾ ਰੋਡ ਤੇ ਆ, ਇੱਕ ਜਿਹੜੀ ਨਵੀਂਪੁਰ ਟਰੈਕਟਰ ਚੱਲ ਰਿਹਾ ਲੋਡਰ। ਤਿੰਨ ਜਗ੍ਹਾ ਤੇ ਜਿਹੜਾ ਇਹ ਕੰਮ ਚੱਲ ਰਿਹਾ। ਉੱਥੇ ਉਹ ਦੂਜੇ ਐਮਸੀਆਂ ਦੀ ਡਿਊਟੀ ਲਾਈ ਆ ਵੀ ਆਪਣੀ ਸੁਪਰਵਿਜ਼ਨ ਚ ਕਰਾਓ।
ਤਿੰਨਾਂ ਪੁਆਇੰਟਾਂ ਤੇ ਕੰਮ ਹੋ ਰਿਹਾ ਜੀ?
ਹਾਂ, ਰੋਜ਼ ਹੀ ਰੋਜ਼ਾਨਾ, ਇਹ ਨਹੀਂ ਅੱਜ, ਪਿਛਲੇ 4 ਦਿਨਾਂ ਤੋਂ ਰੋਜ਼ ਹੀ ਜਿਹੜਾ ਵਾ ਇਹ ਕੰਮ ਕੀਤਾ ਜਾ ਰਿਹਾ ਵੀ ਹਰ ਰੋਡ ਤੇ ਜਿਹੜੀਆਂ ਟੀਮਾਂ ਬਣਾ ਕੇ ਤੇ ਉਹਨੂੰ ਤਰੀਕੇ ਜਿਹੇ ਨਾਲ ਕਰ ਰਹੇ ਆ ਕਿ ਥੋੜ੍ਹੇ ਦਿਨਾਂ ਨੂੰ ਦੀਵਾਲੀ ਤੱਕ ਜਿਹੜਾ ਅਸੀਂ ਜਿਹੜਾ ਉਹਨੂੰ ਸਾਰੇ ਰੋਡਸ ਜਿਹੜੇ ਕਵਰ ਕਰ ਲਈਏ।
ਸ਼ੁਕਰੀਆ ਪ੍ਰਧਾਨ।
ਹਾਂ, ਧੰਨਵਾਦ।
ਸੋ ਦੇਖੋ, ਜੇਕਰ ਨਗਰ ਕੌਂਸਲ ਚੰਗਾ ਕੰਮ ਕਰ ਰਹੀ ਹੈ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਸਾਥ ਦਈਏ ਜੀ। ਸੋ ਇਹ ਕਿਤੇ ਨਾ ਕਿਤੇ ਵੱਡਾ ਉਪਰਾਲਾ ਵਾ, ਛੋਟੀ ਗੱਲ ਨਹੀਂ ਹੈਗੀ। ਦੇਖੋ ਤੁਸੀਂ, ਤਕਰੀਬਨ ਜਿੰਨੇ ਵੀ ਰੋਡ ਆ ਜੀ, ਸਾਰੇ ਰੋਡ ਜਿਹੜੇ ਆ ਇਹ ਸਾਫ਼ ਕੀਤੇ ਜਾ ਰਹੇ ਆ ਔਰ ਗੁਰਦਾਸਪੁਰ ਨੂੰ ਇੱਕ ਸੁੰਦਰ ਰੂਪ ਦਿੱਤਾ ਜਾ ਰਿਹਾ ਵਾ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਵੀ ਤੁਸੀਂ ਵੀ ਸਿਆਣੇ ਬਣੋ, ਤੁਸੀਂ ਮੂਰਖਾਂ ਵਾਲੇ ਕੰਮ ਨਾ ਕਰੋ। ਦੇਖੋ, ਅਸੀਂ ਕਈ ਵਾਰ ਜਗ੍ਹਾ ਤੇ ਦੇਖਿਆ ਵੀ ਲੋਕੀ ਆਪਣੇ ਰਜਾਈਆਂ, ਬਿਸਤਰੇ ਤੱਕ ਜਿਹੜੇ ਆ ਸੜਕਾਂ 'ਤੇ ਸੁੱਟ ਦਿੰਦੇ ਆ ਸਾਈਡਾਂ ਤੇ ਜੀ। ਸੋ ਇੱਦਾਂ ਦੇ ਕੰਮ ਨਾ ਕਰੋ, ਸਾਫ਼ ਸਫਾਈ ਰੱਖੋ। ਸ਼ਹਿਰ ਨੂੰ ਸੁੰਦਰ ਬਣਾਉਣਾ ਜੇਕਰ ਤਾਂ ਤੁਹਾਡਾ ਯੋਗਦਾਨ ਬਹੁਤ ਜ਼ਰੂਰੀ ਹੈ ਜੀ। ਸੋ ਤੁਸੀਂ ਲੋਕ ਯੋਗਦਾਨ ਦਿਓਗੇ ਤਾਂ ਹੀ ਸ਼ਹਿਰ ਜਿਹੜਾ ਵਾ ਜੀ ਨਗਰ ਕੌਂਸਲ ਸੁੰਦਰ ਬਣਾਏਗੀ ਜੀ। ਸੋ ਜ਼ਰੂਰ ਸਾਥ ਦਿਆ ਕਰੋ, ਨਗਰ ਕੌਂਸਲ ਦਾ ਸਾਥ ਦੋਗੇ ਤਾਂ ਹੀ ਅਸੀਂ ਲੋਕ ਤਰੱਕੀ ਕਰਾਂਗੇ, ਸਾਡੇ ਸ਼ਹਿਰ ਦਾ ਜਿਹੜਾ ਨਾਮ ਬਣੇਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।